Global Punjab T V ਦੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ global Punjab TV. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। Punjab ਦੇ ਵਿੱਚ ਟਰੈਵਲ ਏਜੰਟਾਂ ਦੇ ਖਿਲਾਫ ਪੁਲਿਸ ਨੇ ਐਕਸ਼ਨ ਲੈਣਾ ਸ਼ੁਰੂ ਕੀਤਾ। Punjab 'ਚ ਟਰੈਵਲ ਏਜੰਟਾਂ ਦਾ ਇੱਕ ਵੱਡਾ ਕਾਰੋਬਾਰ ਹੈ। ਵੱਡੇ ਕਾਰੋਬਾਰ ਦੇ ਨਾਲ ਨਾਲ ਵੱਡਾ ਗਰੋਹ ਵੀ ਹੈ। ਕੁਝ ਟਰੈਵਲ ਏਜੰਟ ਉਹ ਨੇ ਜਿਹੜੇ ਰਜਿਸਟਰਡ ਨੇ ਔਰ ਆਪਣਾ ਕੰਮ ਬਖੂਬੀ ਤਕਨੀਕੀ ਤੌਰ ਤੇ, ਕਾਨੂੰਨੀ ਤੌਰ ਤੇ ਸਹੀ ਕਰਦੇ ਨੇ, ਪਰ ਜ਼ਿਆਦਾਤਰ ਟਰੈਵਲ ਏਜੰਟਾਂ ਦੇ ਉੱਤੇ ਸਵਾਲ ਖੜ੍ਹੇ ਹੁੰਦੇ ਨੇ ਕਿ ਜੀ ਇਹ ਧੋਖਾ ਕਰਦੇ ਨੇ। ਉਹਦੇ ਵਿੱਚ ਵੀ ਦੋ ਤਰ੍ਹਾਂ ਦਾ ਮਸਲਾ ਕਿ ਜਿਨ੍ਹਾਂ ਦੇ ਜਵਾਕ ਦੇ ਵੀਜ਼ੇ ਲੱਗ ਗਏ, ਉਹ ਉਹਨਾਂ ਦੀ ਚਾਹੇ ਲੁੱਟ ਵੱਧ ਹੋ ਗਈ ਹੋਵੇ, ਉਹ ਚੁੱਪ ਰਹਿ ਜਾਂਦੇ ਨੇ, ਤੇ ਜਿਹਦਾ ਵੀਜ਼ਾ ਨਹੀਂ ਲੱਗਿਆ, ਚਾਹੇ ਉਹਨੇ ਪੈਸੇ ਜੈਨੂਅਨ ਲਏ ਹੋਣ ਕਾਗਜ਼ ਪੱਤਰਾਂ ਦੇ ਹਵਾਲੇ ਨਾਲੇ, ਤਾਂ ਵੀ ਉਹ ਬਦਨਾਮ ਹੋ ਜਾਂਦਾ। ਇਹ ਵੀ ਇੱਕ ਪਹਿਲੂ ਹੈ। ਪਰ ਚੰਗੇ, ਜਾਇਜ਼, ਨਜਾਇਜ਼, ਇਹਦੇ ਸਭ ਦੇ ਦਰਮਿਆਨ ਠੱਗ ਟਰੈਵਲ ਏਜੰਟ ਵੀ ਹੈਗੇ ਨੇ। ਠੱਗ ਟਰੈਵਲ ਏਜੰਟ ਜਿਨ੍ਹਾਂ ਦਾ ਕੰਮ ਹੁੰਦਾ ਕਿ ਕਹਿਣਾ ਕਿਸੇ ਮੁਲਕ, ਭੇਜਣਾ ਕਿਸੇ ਮੁਲਕ, ਪੈਸੇ ਲੈ ਕੇ, ਪਾਸਪੋਰਟ ਲੈ ਕੇ ਬਾਅਦ ਚੋਂ ਭੇਜਣਾ ਹੀ ਨਹੀਂ, ਜਾਣ ਕੇ ਝੂਠਾ ਮੂਠਾ ਕਹਿ ਕੇ ਕਾਗਜ਼ ਰੱਦ ਕਰਾ ਦੇਣੇ, ਨਕਲੀ ਵੀਜ਼ੇ ਦੇ ਦੇਣੇ, ਇਹੋ ਜਿਹੇ ਵੀ ਪਹਿਲੂ ਸਾਹਮਣੇ ਆਉਂਦੇ ਆ। Punjab ਸਰਕਾਰ ਦੇ ਉੱਤੇ ਲਗਾਤਾਰ ਐਨ ਆਰ ਆਈ ਭਰਾਵਾਂ ਦਾ, ਐਨ ਆਰ ਆਈ ਸੰਸਥਾਵਾਂ ਦਾ, Punjab ਦੇ ਵੋਟਰ ਪਰਿਵਾਰਾਂ ਦਾ, ਪੀੜਤ ਪਰਿਵਾਰਾਂ ਦਾ ਦਬਾਅ ਵੱਧ ਰਿਹਾ ਸੀ, ਜਿਹਦੇ ਵਿੱਚੋਂ ਲੱਗਦਾ ਕਿ ਇਹ ਖਬਰ ਹੈ ਜਿਹੜੀ ਕਿ Punjab ਦੇ ਵਿੱਚ ਟਰੈਵਲ ਏਜੰਟਾਂ ਦੇ ਖਿਲਾਫ ਕਾਰਵਾਈ ਸ਼ੁਰੂ ਹੋਈ ਹੈ। ਦੋ ਦਰਜਨ ਤੋਂ ਵੱਧ ਟਰੈਵਲ ਏਜੰਟਾਂ ਖਿਲਾਫ ਕੇਸ ਦਰਜ ਕੀਤਾ ਗਿਆ। ਬਿਲਕੁਲ ਜੀ, ਲਗਭਗ Punjab ਦੇ ਵੱਖੋ-ਵੱਖ ਨਾਮੀ ਸ਼ਹਿਰਾਂ ਦੇ ਹਵਾਲੇ ਨਾਲ ਜੇਕਰ ਮੈਂ ਗੱਲ ਕਰਾਂ ਤਾਂ ਸਭ ਤੋਂ ਵੱਧ ਲੁਧਿਆਣਾ ਤੇ ਜਲੰਧਰ ਹੈ। ਲੁਧਿਆਣੇ 'ਚ ਛੇ ਤੋਂ ਵੱਧ ਟਰੈਵਲ ਏਜੰਟਾਂ ਤੇ ਐਫ ਆਈ ਆਰ ਕੀਤੀ ਗਈ ਹੈ। ਅੰਮ੍ਰਿਤਸਰ 'ਚ ਪੰਜ ਪੰਜ ਟਰੈਵਲ ਏਜੰਟ ਨੇ ਅਜਿਹੇ ਜਿਨ੍ਹਾਂ ਤੇ ਐਫ ਆਈ ਆਰ ਕੀਤੀ ਗਈ ਹੈ। ਹੁਸ਼ਿਆਰਪੁਰ ਦੇ ਤਿੰਨ ਨੇ, ਮੋਹਾਲੀ ਤੇ ਸੰਗਰੂਰ ਦੇ ਦੋ ਦੋ ਨੇ, ਕਪੂਰਥਲਾ ਤੇ ਪਟਿਆਲਾ ਦਾ ਇੱਕ ਇੱਕ ਟਰੈਵਲ ਏਜੰਟ ਹੈ। ਇੰਜ ਕਰੀਬ ਕਰੀਬ ਪੱਚੀ ਟਰੈਵਲ ਏਜੰਟਾਂ ਦੇ ਉੱਤੇ ਧੋਖਾਧੜੀ ਦੇ ਮਾਮਲਿਆਂ ਨਾਲ, ਹੇਰਾਫੇਰੀ ਕਰਨ ਦੇ ਮਾਮਲਿਆਂ ਤਹਿਤ ਪਰਚਾ ਦਰਜ ਕੀਤਾ ਗਿਆ, ਕਾਰਵਾਈ ਕੀਤੀ ਗਈ ਹੈ। ਇਸੇ ਤਰ੍ਹਾਂ ਵਿਦੇਸ਼ਾਂ 'ਚ ਨੌਕਰੀਆਂ ਦੇਣ ਦੇ ਲਾਲਚ ਵਾਲੇ ਜਿਹੜੇ ਇਸ਼ਤਿਹਾਰ, ਜਾਅਲੀ ਇਸ਼ਤਿਹਾਰ ਦੇਣ ਵਾਲੇ ਨੇ, ਵੀਹ ਕੇਸ ਅਜਿਹੇ ਦਰਜ ਕੀਤੇ ਗਏ ਨੇ। Punjab ਪੁਲਿਸ ਨੇ ਵਿਦੇਸ਼ ਭੇਜਣ ਦੇ ਨਾਮ ਦੇ ਉੱਤੇ ਹੇਰਾਫੇਰੀ ਕਰਨ ਵਾਲੇ, ਠੱਗੀ ਕਰਨ ਵਾਲੇ, ਧੋਖਾਧੜੀ ਕਰਨ ਵਾਲੇ ਪੱਚੀ ਟਰੈਵਲ ਏਜੰਟਾਂ ਖਿਲਾਫ ਕੇਸ ਦਰਜ ਕੀਤਾ। ਇਸ ਦੇ ਨਾਲ ਹੀ ਪੁਲਿਸ ਨੇ ਬਿਨਾਂ ਲਾਇਸੈਂਸ ਤੋਂ ਸੋਸ਼ਲ ਮੀਡੀਆ ਦੇ ਉੱਤੇ, ਜਿਨ੍ਹਾਂ ਕੋਲ ਟਰੈਵਲ ਏਜੰਸੀ ਦਾ ਲਾਇਸੈਂਸ ਨਹੀਂ ਹੈਗਾ, ਸਰਕਾਰ ਤੋਂ ਮਾਨਤਾ ਪ੍ਰਾਪਤ ਨਹੀਂ ਹੈਗੇ, ਉਹ ਪਰ ਸੋਸ਼ਲ ਮੀਡੀਆ ਤੇ ਇਸ਼ਤਿਹਾਰ ਦਿੰਦੇ ਨੇ ਕਿ ਪੈਸੇ ਦਿਓ, ਹੈਂ ਵੀਜ਼ਾ ਪਹਿਲਾਂ ਲਓ, ਪੈਸੇ ਉੱਥੇ ਜਾ ਕੇ ਦਿਓ, ਇਸ ਬਹਾਨੇ ਇੱਕ ਵਾਰ ਆਓ, ਰਿਫਿਊਜ਼ ਹੋਏ ਨੂੰ ਵੀ ਲਓ, ਹੈ ਨਾ, ਆਹ ਪੇਪਰ ਦੀ ਵੀ ਲੋੜ ਨਹੀਂ ਜੀ ਤੁਹਾਨੂੰ, ਆਈਲੈਟਸ ਵੀ ਲੋੜ ਨਹੀਂ, ਸਾਡੇ ਕੋਲ ਆਓ। ਮਤਲਬ ਇਹੋ ਜਿਹੇ ਇਸ਼ਤਿਹਾਰ ਜਿਹੜੇ ਲੋਕਾਂ ਨੂੰ ਭਰਮਾ ਲੈਂਦੇ ਨੇ, ਉਹ ਜਿਹੇ ਜਾਅਲੀ ਇਸ਼ਤਿਹਾਰ, ਲਾਲਚੀ ਇਸ਼ਤਿਹਾਰ ਦੇਣ ਵਾਲਿਆਂ ਦੇ ਵੀ ਵੀਹ ਕੇਸ ਫੜੇ ਨੇ, ਉਹਨਾਂ ਤੇ ਵੀਹਾਂ ਦੇ ਉੱਤੇ ਪਰਚਾ ਕੀਤਾ ਗਿਆ। ਸੋ ਇਹ ਐਨ ਆਰ ਆਈ ਜਿਹੜਾ ਵਿੰਗ ਆ ਪੁਲਿਸ ਦਾ ਉਹ ਤੇ ਸਾਈਬਰ ਕ੍ਰਾਈਮ ਜਿਹੜਾ ਵਿੰਗ ਆ, ਉਹਨਾਂ ਦੋਵਾਂ ਦੀ ਸਾਂਝੀ ਇਹ ਕੋਸ਼ਿਸ਼ ਹੈ ਜਿਹਦੇ ਵਿੱਚ ਇਹ ਕਾਰਵਾਈ ਹੋਈ ਹੈ ਤੇ ਐਨ ਆਰ ਆਈ ਮਾਮਲਿਆਂ ਦੇ ਏਡੀਜੀਪੀ ਪ੍ਰਵੀਨ ਕੇ ਸਿਨਹਾ ਨੇ ਇਹ ਖਬਰ ਸਾਂਝੀ ਕੀਤੀ ਹੈ ਕਿ ਹਾਂ, ਪਿਛਲੇ ਲੰਮੇ ਸਮੇਂ ਤੋਂ ਸੂਬੇ ਦੇ ਵਿੱਚ ਗੈਰ ਕਾਨੂੰਨੀ ਜਿਹੜੇ ਟਰੈਵਲ ਏਜੰਟ ਨੇ, ਇਹ ਉਹਨਾਂ ਦੇ ਉੱਤੇ ਅਸੀਂ ਨੱਥ ਪਾ ਰਹੇ ਹਾਂ। ਜਿਹੜੇ ਕਾਨੂੰਨੀ ਤੌਰ ਤੇ ਸਹੀ ਕਰ ਰਹੇ ਨੇ, ਉਹ ਆਪਣਾ ਕੰਮ ਕਰ ਰਹੇ ਨੇ, ਪਰ ਜਿਹੜੇ ਗੈਰ ਕਾਨੂੰਨੀ ਨੇ ਉਹਨਾਂ ਦੀ ਹੈ। ਤੇ ਇਸ ਮਾਮਲੇ ਦੇ ਵਿੱਚ ਲੋਕਾਂ ਨੂੰ ਵੀ ਸੁਚੇਤ ਰਹਿਣ ਦੀ ਲੋੜ ਹੈ, ਲੋਕਾਂ ਨੂੰ ਵੀ ਜਾਗਰੂਕ ਰਹਿਣ ਦੀ ਲੋੜ ਹੈ ਕਿ ਤੁਸੀਂ ਵਿਦੇਸ਼ ਜੇ ਜਾ ਰਹੇ ਹੋ ਤਾਂ ਉਹਦੇ ਲਈ ਇੱਕ ਕਾਨੂੰਨੀ ਪ੍ਰਕਿਰਿਆ ਹੈਗੀ ਆ। ਆ ਅੱਜ ਕੱਲ੍ਹ ਤਾਂ ਡੋਂਕੀ ਵਾਲਾ, ਚਾਹੇ ਜਵਾਕ ਜਾਵੇ, ਪਹੁੰਚੇ ਨਾ ਪਹੁੰਚੇ, ਹੈਂ ਪੈਸੇ ਲਾ ਕੇ, ਜਾਨ ਖਤਰੇ 'ਚ ਪਾ ਕੇ, ਇੱਥੋਂ ਤੱਕ ਕਿ ਔਰਤਾਂ ਵੀ, ਬੱਚੇ ਵੀ ਨਾਲ, ਦੁੱਧ ਚੁੰਘਦੇ ਜਵਾਕ ਵੀ ਨਾਲ ਲਿਜਾ ਲਿਜਾਏ ਜਾ ਰਹੇ ਨੇ। ਸੋ ਇਹ ਪ੍ਰਕਿਰਿਆ ਵੀ ਬਹੁਤ ਵੱਧ ਗਈ ਹੈ। ਸੋ ਵਿਦੇਸ਼ ਬਸਣ ਦੀ ਲਾਲਸਾ ਜਾਂ ਸਾਡਾ ਜਵਾਕ ਵੀ ਦੋ ਟੈਚੀ ਲੈ ਕੇ ਜਹਾਜ਼ ਚੜ੍ਹ ਜਾਵੇ, ਇਹ ਪ੍ਰਕਿਰਿਆ ਇਸ ਕਦਰ Punjab ਲਈ ਭਾਰੂ ਪੈਂਦੀ ਜਾ ਰਹੀ ਹੈ। ਪਰ ਕੁਝ ਮਾਪੇ ਹਿੰਮਤ ਕਰਨ ਵਾਲੇ ਨੇ ਜਿਨ੍ਹਾਂ ਦੇ ਬੱਚੇ ਹੁਣ ਵਾਪਸ ਬੁਲਾਉਣੇ ਪੈ ਰਹੇ ਨੇ ਕਿਉਂਕਿ ਉੱਥੇ ਮਾਹੌਲ ਨਹੀਂ। ਮੈਂ ਇੱਕ ਅਜਿਹੇ ਆਪਣੇ ਦੋਸਤ ਮਿੱਤਰ ਨੂੰ ਜਾਣਦਾ ਜਿਹੜਾ ਇੱਕ ਧੀ ਦਾ ਪਿਓ ਹੈ ਤੇ ਉਹ ਆਪਣੀ ਬੱਚੀ ਨੂੰ ਪੜ੍ਹਨ ਲਈ ਜਦੋਂ ਕੈਨੇਡਾ ਭੇਜਦਾ, ਉੱਥੇ ਬੱਚੀ ਨਾ ਤਾਂ ਕੰਮ ਕਰ ਪਾ ਰਹੀ ਸੀ, ਨਾ ਪੜ੍ਹਾਈ 'ਚ ਉਹਦਾ ਮਨ ਲੱਗ ਪਾ ਰਿਹਾ ਸੀ, ਹੈਂ ਜਦੋਂ ਕਿ ਉਹ ਪਰਿਵਾਰ ਕੋਲ ਸੀ ਉੱਥੇ ਆਪਣੇ ਹੀ ਇੱਕ, ਉਹਦੇ ਬਾਵਜੂਦ ਉਸਨੂੰ ਉੱਥੇ ਕੋਈ ਅਜਿਹੀ ਦਿੱਕਤ ਨਹੀਂ ਸੀ। ਪਰ ਪਿਤਾ ਨੂੰ ਲੱਗਾ ਕਿ ਇੱਥੇ ਬੱਚੀ ਨੇ ਲੇਬਰ ਬਣ ਕੇ ਰਹਿ ਜਾਣਾ ਹੈ, ਧੀ ਨੂੰ ਵੀ ਲੱਗਾ ਕਿ ਮੈਂ ਸਿਰਫ ਲੇਬਰ ਕਰਦੀ ਰਹਿ ਜੂੰਗੀ। ਸੋ ਉਸ ਪਰਿਵਾਰ ਨੇ ਸਖਤ ਫੈਸਲਾ ਲਿਆ, ਰਿਸ਼ਤੇਦਾਰਾਂ ਦੀ, ਪਿੰਡ ਵਾਲਿਆਂ ਦੀ, ਸਾਕ ਸੰਬੰਧੀਆਂ, ਮਿੱਤਰਾਂ ਸੱਜਣਾਂ ਦੀ ਕੀ ਟਿੱਪਣੀ ਹੋ ਕੀ ਤਾਨੇ ਦੀ ਪਰਵਾਹ ਨਹੀਂ, ਬੱਚਾ ਪਹਿਲਾਂ ਹੈ, ਪਰਿਵਾਰ ਪਹਿਲਾਂ ਹੈ। ਫੈਸਲਾ ਲਿਆ, ਬੱਚੀ ਨੂੰ ਵਾਪਸ ਬੁਲਾਇਆ, ਬੱਚੀ ਜੁਡੀਸ਼ੀਅਲ ਦੀ ਤਿਆਰੀ ਕਰ ਰਹੀ ਹੈ ਹੁਣ। ਸੋ ਅਜਿਹੇ ਫੈਸਲੇ ਵੀ ਲੈਣ ਦੀ ਲੋੜ ਹੈ। Bikram Singh Majithia Bikram Singh Majithia ਗਿਆਰਾਂ ਸਾਲ ਪੁਰਾਣੇ ਇੱਕ ਡਰੱਗ ਮਾਮਲੇ ਦੇ ਵਿੱਚ ਲੰਮੇ ਸਮੇਂ ਤੋਂ ਘਿਰੇ ਆ ਰਹੇ ਨੇ। ਈਡੀ ਵੀ ਪੜਚੋਲ ਕਰ ਚੁੱਕੀ ਆ, ਦੁਬਾਰਾ ਫਿਰ ਫਾਈਲਾਂ ਖੁੱਲ੍ਹ ਗਈਆਂ। ਇੱਧਰ ਵਿਜੀਲੈਂਸ ਦੇ ਹਵਾਲੇ ਨਾਲ ਕਾਰਵਾਈ ਦਰ ਕਾਰਵਾਈ ਹੁੰਦਿਆਂ ਗ੍ਰਿਫਤਾਰੀ ਵਾਲਾ ਪਹਿਲੂ ਵੀ ਹੈ, ਅੰਦਰ ਰਹਿਣ ਵਾਲਾ ਪਹਿਲੂ ਵੀ ਸਾਹਮਣੇ ਆ ਲਿਆ। ਪਰ ਵਿਕਰਮ Majithia ਹੁਣ Akali Dal ਦੀ ਸਿਆਸਤ 'ਚ ਬੇਸ਼ੱਕ ਉਵੇਂ ਸਰਗਰਮ ਨਜ਼ਰ ਨਹੀਂ ਆਉਂਦੇ, ਪਰ ਉਹ ਆਪਣੀਆਂ ਟਿੱਪਣੀਆਂ ਲਈ, ਆਪਣੇ ਵਿਅੰਗ ਭਰੇ ਅੰਦਾਜ਼ ਲਈ ਹੁਣ ਬਹੁਤ ਜਾਣੇ ਜਾਂਦੇ ਨੇ। ਈਡੀ ਨੇ ਇੱਕ ਵਾਰ ਫੇਰ ਉਹਨਾਂ ਦੇ ਪੂਰੇ ਇਸ ਪਹਿਲੂ ਤੇ Punjab ਸਰਕਾਰ ਨੂੰ ਚਿੱਠੀ ਲਿਖ ਕੇ ਕਹਿੰਦੇ ਜੀ ਜਾਣਕਾਰੀ ਮੰਗੀ ਹੈ ਕਿ ਸਾਰਾ ਹਿਸਾਬ ਕਿਤਾਬ ਦਿਓ, ਈਡੀ ਦੁਬਾਰਾ ਜਾਂਚ ਕਰੂਗੀ। ਹੁਣ ਇਸ ਮਸਲੇ ਤੇ ਇੱਕ ਰਾਜਨੀਤਿਕ ਪਹਿਲੂ ਤੋਂ ਇਹ ਵੀ ਚਰਚਾਵਾਂ ਨਿਕਲਣ ਲੱਗੀਆਂ ਕਿ Punjab ਸਰਕਾਰ ਨੇ ਖੁਦ ਈਡੀ ਕੋਲ ਪਹੁੰਚ ਕੀਤੀ ਆ ਤੇ ਬਿਕਰਮ Majithia ਨੇ ਇਹ ਸਾਰੇ ਘਟਨਾਕ੍ਰਮ ਤੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੂੰ, Punjab ਸਰਕਾਰ ਨੂੰ ਚੈਲੰਜ ਕਰ ਲਿਆ। ਬਿਕਰਮ Majithia ਕਹਿੰਦੇ ਵੀ ਤੁਸੀਂ ਤਾਂ ਚਲਾਨ ਹੀ ਨਹੀਂ ਪੇਸ਼ ਕਰ ਰਹੇ। ਉਹਨਾਂ ਨੇ Punjab ਸਰਕਾਰ ਨੂੰ ਚੈਲੰਜ ਭਰੇ ਤਰੀਕੇ ਨਾਲ ਕਿਹਾ ਕਿ ਜੇ ਜਾਂਚ ਤੁਸੀਂ ਕਰ ਰਹੇ ਹੋ, ਸਾਰੀ ਕੁਝ ਤੁਹਾਡੀ ਕਾਰਵਾਈ ਪੂਰੀ ਆ, ਤਾਂ ਫਿਰ ਚਲਾਨ ਪੇਸ਼ ਕਰ ਦਿਓ। ਤੁਸੀਂ ਕਹਿੰਦੇ ਪੰਜ ਪੰਜ ਸਿੱਟ ਬਣਾ ਲਈਆਂ, ਅਜੇ ਤੱਕ ਮੇਰੇ ਖਿਲਾਫ ਚਲਾਨ ਪੇਸ਼ ਨਹੀਂ ਕਰਦੇ। ਤੇ ਹੁਣ ਮਾਮਲਾ ਈਡੀ ਕੋਲ ਹੈ। ਅਕਾਲੀ ਆਗੂ ਕੁਝ ਇਹ ਵੀ ਸਵਾਲ ਖੜ੍ਹੇ ਕਰ ਰਹੇ ਨੇ ਕਿ ਵੀ ਇਹ Punjab ਸਰਕਾਰ ਨੇ ਖੁਦ ਦਿੱਤਾ। ਪਰ ਬਿਕਰਮ Majithia Punjab ਸਰਕਾਰ ਨੂੰ, ਮੁੱਖ ਮੰਤਰੀ bhagwant mann ਨੂੰ ਚੈਲੰਜ ਕਰਦੇ ਆ, ਇੱਕ ਸਵਾਲ ਖੜ੍ਹਾ ਕਰਦੇ ਆ। ਉਹ ਕਹਿੰਦੇ ਵੀ ਜਦੋਂ ਤੱਕ ਕੇਜਰੀਵਾਲ ਨੂੰ, ਮਨੀਸ਼ ਸਿਸੋਦੀਆ ਨੂੰ ਈਡੀ ਗ੍ਰਿਫਤਾਰ ਕਰਦੀ ਆ, ਫਿਰ ਤਾਂ ਈਡੀ ਗਲਤ ਆ। ਜਦੋਂ ਬਿਕਰਮ Majithia ਦੀਆਂ ਫਾਈਲਾਂ ਮੰਗ ਲੈਂਦੀ ਆ, ਫਿਰ ਈਡੀ ਸਹੀ ਆ। ਕਹਿੰਦੇ ਇਹ ਵਰਤਾਰਾ ਕਿਵੇਂ ਆ ਬਈ, ਈਡੀ ਤਾਂ ਈਡੀ ਆ। Bikram Singh Majithia ਜਗਦੀਸ਼ ਭੋਲਾ ਮਾਮਲੇ ਦੇ ਵਿੱਚ ਸਵਾਲੀਆ ਚਿੰਨ੍ਹ ਲੱਗਦਾ, ਜਾਂਚ ਪੜਤਾਲ ਸ਼ੁਰੂ ਹੁੰਦੀ ਆ, ਸਰਕਾਰਾਂ ਬਦਲੀਆਂ, ਕਾਰਵਾਈ ਚੱਲਦੀ ਰਹੀ ਤੇ ਗ੍ਰਿਫਤਾਰੀ ਵਾਲਾ ਪਹਿਲੂ ਵੀ ਆਇਆ। ਹੁਣ ਕਹਿੰਦੇ ਈਡੀ ਨੇ ਜਦੋਂ ਈਡੀ ਪਹਿਲਾਂ ਵੀ ਇਸ ਮਸਲੇ ਤੇ ਜਾਂਚ ਕਰ ਚੁੱਕੀ ਆ, ਪਰ ਕਹਿੰਦੇ ਈਡੀ ਨੇ ਹੁਣ ਨਵੇਂ ਪੱਖ ਤੋਂ ਵਾਂਚਣਾ, ਉਹ ਪੱਖ ਸਿਰਫ ਨਗਦੀ ਵਾਲਾ। ਵੈਸੇ ਤਾਂ ਇਹ ਸਾਰੀ ਪ੍ਰਕਿਰਿਆ 'ਚ ਚਾਰ ਸੌ ਛੱਤੀ ਕਰੋੜ ਦਾ ਪਹਿਲੂ ਦੱਸਿਆ ਜਾ ਰਿਹਾ ਕਿ ਕਹਿੰਦੇ ਜੀ ਚਾਰ ਸੌ ਛੱਤੀ ਕਰੋੜ ਰੁਪਏ ਦੇ ਲੈਣ ਦੇਣ ਦਾ ਮਾਮਲਾ ਜਿਹਦੀ ਜਾਂਚ ਪੜਤਾਲ ਹੋਣੀ ਆ, ਪਰ ਇਹਦੇ ਵਿੱਚ ਕਹਿੰਦੇ ਜੀ ਕਰੀਬ ਕਰੀਬ ਦੋ ਸੌ ਚੁਰਾਸੀ ਬੈਂਕ ਖਾਤਿਆਂ ਦੀ ਜਾਂਚ ਕੀਤੀ ਗਈ ਆ, ਪਰ ਇਹਦੇ ਵਿੱਚੋਂ ਹੁਣ ਨਗਦੀ ਵਾਲਾ ਪਹਿਲੂ ਆ ਕਿ ਬਿਕਰਮ Majithia ਜਾਂ ਉਹਦੇ ਪਰਿਵਾਰਕ ਜੀਆਂ ਦੇ ਖਾਤਿਆਂ 'ਚ ਜਿਹੜੀ ਨਗਦੀ ਜਮ੍ਹਾਂ ਹੋਈ ਆ, ਖਾਸ ਕਰ ਵੱਡੀਆਂ ਰਾਸ਼ੀਆਂ ਕੁਝ ਜਮ੍ਹਾਂ ਹੋਈਆਂ ਜਿਹੜੀਆਂ ਕਹਿੰਦੇ, ਉਹਦੀ ਉਸ ਪਹਿਲੂ ਤੋਂ ਈਡੀ ਨੇ ਪੜਚੋਲ ਕਰਨੀ ਹੈ। ਹੁਣ ਇਹ ਇਹ ਆਪਣੇ ਆਪ 'ਚ ਸਵਾਲ ਹੈ ਕਿ ਇਹਦੇ ਬਾਰੇ ਜਾਣਨ ਦੇ ਲਈ ਹੈ ਜਾਂ ਇਹ ਰਾਜਨੀਤਿਕ ਪੈਂਤੜਾ ਹੈ। ਕਿਸੇ ਸਮੇਂ ਇਹ ਵੀ ਚਰਚਾ ਜ਼ੋਰ ਫੜਦੀ ਰਹੀ ਆ ਕਿ ਭਾਰਤੀ ਜਨਤਾ ਪਾਰਟੀ ਦਾ ਦਬਾਅ ਏ ਬਿਕਰਮ Majithia ਤੇ, ਇਸ ਕਾਰਨ ਉਹ Akali Dal ਦੀ ਸਰਗਰਮੀ ਤੋਂ ਦੂਰ ਨੇ, Akali Dal ਚੋਂ ਉਵੇਂ ਸਰਗਰਮ ਨਜ਼ਰ ਨਹੀਂ ਆਉਂਦੇ। ਇਹ ਵੀ ਚਰਚਾਂ ਰਹੀਆਂ ਕਿ ਉਹਨਾਂ ਨੂੰ ਪਿਛਲੀ ਵਾਰੀ ਗ੍ਰਿਫਤਾਰੀ ਤੋਂ ਬਾਹਰ ਲਿਆਉਣ ਵਾਲਿਆਂ 'ਚ ਵੀ ਉਹਨਾਂ ਦਾ ਯੋਗਦਾਨ ਰਿਹਾ। ਫਿਰ ਇਹ ਵੀ ਪਹਿਲੂ ਆ ਕਿ ਇਸ ਵਾਰ ਫਿਰ ਦਬਾਅ ਦੇ ਪਿੱਛੇ ਹੀ ਪਹਿਲੂ ਆ ਕਿ ਕੀ ਆਪਣੇ ਨਾਲ ਲਿਜਾਣਾ ਹੈ, ਕੀ ਚੁੱਪ ਕਰਾਉਣਾ ਹੈ। ਪਰ ਇੱਕ ਮਾਮਲਾ ਚੱਲਿਆ ਆਉਂਦਾ ਲੰਮੇ ਸਮੇਂ ਤੋਂ, ਪਰ ਸਿਆਸਤ ਦੇ ਵਿੱਚ ਸਿਆਸੀ ਦਾਗ ਧੁਲਨੇ ਬਹੁਤ ਔਖੇ ਹੋ ਜਾਂਦੇ ਨੇ। ਤੇ ਬਿਕਰਮ Majithia ਨੂੰ ਅਰਵਿੰਦ ਕੇਜਰੀਵਾਲ ਡਰੱਗ ਤਸਕਰ ਕਹਿ ਕੇ ਸੰਬੋਧਨ ਕਰਦੇ ਸੀ, ਫਿਰ ਮਾਫੀ ਮੰਗਣ ਲੱਗਿਆ ਦੇਰ ਵੀ ਨਹੀਂ ਲਾਈ, ਮੈਦਾਨ ਵੀ ਛੱਡ ਗਏ। ਇਸੇ ਪਹਿਲੂ ਤੇ ਮੁੱਖ ਮੰਤਰੀ bhagwant mann ਕੇਜਰੀਵਾਲ ਨਾਲ ਨਾਰਾਜ਼ ਵੀ ਹੋ ਗਏ ਸੀ, ਅਸਤੀਫੇ ਤੱਕ ਦੀ ਪੇਸ਼ਕਸ਼ ਆ ਗਈ ਸੀ, ਪ੍ਰਧਾਨਗੀ ਛੱਡਤੀ ਸੀ ਸਾਰਾ ਕੁਝ, ਤੇ ਫਿਰ ਮਨਾ ਤਮਾ ਸਾਰਾ ਕੁਝ ਹੋਇਆ। ਸੰਜੇ ਸਿੰਘ ਨਾਲ ਅਜੇ ਮਾਮਲਾ ਚੱਲਦਾ। ਸੋ ਹੁਣ ਇੱਕ ਪਾਸੇ ਈਡੀ ਨੇ ਬਿਕਰਮ Majithia ਮਾਮਲੇ ਦੀ ਦੁਬਾਰਾ ਜਾਂਚ ਵਿੱਢੀ ਹੈ, ਮੁੜ ਪੜਚੋਲ ਦੀ ਕਾਰਵਾਈ ਦੇ ਲਈ Punjab ਸਰਕਾਰ ਨੂੰ ਬਕਾਇਦਾ ਚਿੱਠੀ ਲਿਖੀ ਹੈ। ਚਿੱਠੀ ਲਿਖ ਕੇ ਉਹਨਾਂ ਨੇ ਕਿਹਾ ਕਿ ਦੋ ਹਜ਼ਾਰ ਛੇ ਸੱਤ ਤੇ ਦੋ ਹਜ਼ਾਰ ਛੇ ਸੱਤ ਤੋਂ ਲੈ ਕੇ ਦੋ ਹਜ਼ਾਰ ਅਠਾਰਾਂ ਉੱਨੀ ਤੱਕ ਵਿੱਤੀ ਲੈਣ ਦੇਣ ਦੇ ਵੇਰਵਿਆਂ ਦੀ ਸਾਨੂੰ ਪੂਰੀ ਜਾਣਕਾਰੀ ਦਿੱਤੀ ਜਾਵੇ।
ਹੈ ਨਾ। ਇਸ ਪਹਿਲੂ ਦੇ ਉੱਤੇ ਬੇਸ਼ੱਕ ਮਤਲਬ ਵਿਸ਼ੇਸ਼ ਜਾਂਚ ਟੀਮ ਪਹਿਲਾਂ ਹੀ ਇਸ ਮਾਮਲੇ ਦੀ ਜਾਂਚ ਕਰ ਰਹੀ ਆ, ਪਰ ਹੁਣ ਈਡੀ ਨੇ ਕਿਹਾ ਕਿ ਇਹ ਸਾਰੇ ਘਟਨਾਕ੍ਰਮ ਦੇ ਵਿੱਚ ਜਿੰਨੇ ਲੈਣ ਦੇਣ ਹੋਏ ਨੇ ਉਹਦਾ ਸਾਰਾ ਸਾਨੂੰ ਦਸਤਾਵੇਜ਼ੀ ਤੌਰ ਤੇ ਦਿੱਤਾ। ਤੇਰਾਂ ਸਾਲਾਂ 'ਚ ਮਤਲਬ ਦੋ ਸਾਲਾਂ ਦੌਰਾਨ ਹੀ ਕਹਿੰਦੇ ਸੌ ਸੌ ਕਰੋੜ, ਇਹਨਾਂ ਤੇਰਾਂ ਸਾਲਾਂ 'ਚੋਂ ਸਿਰਫ ਦੋ ਸਾਲਾਂ 'ਚ ਸੌ ਸੌ ਕਰੋੜ ਰੁਪਈਏ ਤੋਂ ਵੱਧ ਦਾ ਲੈਣ ਦੇਣ ਹੋਇਆ। ਹੁਣ ਈਡੀ ਕਹਿੰਦੀ ਕਿ ਇਹਦੇ ਮਾਮਲੇ ਦੀ ਅਸੀਂ ਜਾਂਚ ਕਰਨੀ ਹੈ ਤੇ Majithia ਪਰਿਵਾਰ ਦੇ ਬੈਂਕ ਖਾਤਿਆਂ ਜਿਹੜਾ ਨਗਦੀ ਜਮ੍ਹਾਂ ਹੋਈ ਆ ਉਹ ਉਹ ਪਹਿਲੂ ਹੈ ਕਿ ਉਹ ਜਿਹੜਾ ਪੈਸਾ ਆਇਆ। ਸੋ ਇਹ ਸਾਰੇ ਕਹਿੰਦੇ ਇਹਦੇ ਉੱਤੇ ਫੋਕਸ ਹੈ। ਸੋ ਹੁਣ ਬਿਕਰਮ Majithia ਤੇ ਉਹਨਾਂ ਦੇ ਪਰਿਵਾਰ ਦੀ ਕਹਿੰਦੇ ਮੁਸ਼ਕਲ ਜ਼ਰੂਰ ਵਧੀ ਆ, ਪਰ ਬਿਕਰਮ Majithia ਸਰਕਾਰ ਨੂੰ ਚੈਲੰਜ ਵੀ ਕਰ ਰਿਹਾ ਕਿ ਤੁਸੀਂ ਆਪ ਆਪਣੀ ਜਾਂਚ ਪੂਰੀ ਨਹੀਂ ਲਾ ਪਾਏ, ਚਾਰ ਚਾਰ ਪੰਜ ਪੰਜ ਸੀਟਾਂ ਬਣਾਈਆਂ, ਬਦਲੀਆਂ, ਮੇਰੀ ਜਾਂਚ ਪੂਰੀ ਹੋ ਗਈ ਜੀ, ਚਲਾਨ ਕਿਸੇ 'ਚ ਪੇਸ਼ ਨਹੀਂ ਕੀਤਾ, ਹੁਣ ਅੱਗੇ ਕੀ? ਕੀ ਬਿਕਰਮ Majithia ਇਸ ਮਸਲੇ 'ਚ ਹੁਣ ਬੁਰੀ ਤਰ੍ਹਾਂ ਕਰਨਗੇ? ਕੀ ਉਹਨਾਂ ਦੇ ਰਾਜਨੀਤਿਕ ਕੈਰੀਅਰ ਦੇ ਉੱਤੇ ਵੀ ਕੋਈ ਸਵਾਲੀਆ ਚਿੰਨ੍ਹ ਲੱਗੇਗਾ? ਕੀ ਉਹ ਆਉਂਦੇ ਦਿਨਾਂ 'ਚ ਰਾਜਨੀਤੀ ਦੇ ਵਿੱਚੋਂ ਲਾਂਭੇ ਹੋ ਸਕਦੇ ਨੇ? ਕੀ ਉਹ ਚੁੱਪ ਵੱਟਣਗੇ? ਕੀ ਉਹ ਪਾਲਾ ਬਦਲਣ ਲਈ ਮਜਬੂਰ ਹੋਣਗੇ? ਜਾਂ ਇਹ ਸਾਰੀ ਸਥਿਤੀ ਨਾਲ ਜੂਝਦਿਆਂ ਉਹ ਆਪਣੇ ਇਸੇ ਅੰਦਾਜ਼ ਨੂੰ ਕਾਇਮ ਰੱਖਦਿਆਂ Akali Dal ਦੇ ਵਿੱਚ ਮੂਹਰੇ ਆ ਕੇ ਲੜਾਈ ਲੜਨਗੇ? ਫਿਲਹਾਲ ਕਾਗਜ਼ੀ ਕਾਰਵਾਈ ਦੇ ਵਿੱਚ ਉਲਝੇ ਹੋਏ ਵਿਕਰਮ Majithia ਦੇ ਲਈ ਨਵੀਂ ਮੁਸ਼ਕਲ ਈਡੀ ਨੇ ਖੜ੍ਹੀ ਕਰ ਦਿੱਤੀ ਆ। ਸੋ ਦੇਖਦੇ ਹਾਂ ਇਹਦੇ ਵਿੱਚੋਂ ਕਿਵੇਂ ਬਾਹਰ ਨਿਕਲਦੇ ਆ। ਚਲੋ ਜੀ, ਮੁਸ਼ਕਲ ਤਾਂ Punjab ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਦੀ ਵੀ ਵੱਧ ਗਈ ਆ। ਮੁਸ਼ਕਲ 'ਚ ਤਾਂ ਉਹ ਵੀ ਖਾਸੇ ਨੇ, ਮਸਲਾ ਵੀ ਸੌ ਕਰੋੜ ਦਾ। ਮੋਹਾਲੀ ਦੇ ਇੱਕ ਇੱਕ ਸੌ ਅੱਠ ਸੈਕਟਰ ਦੇ ਪੰਜ ਸੌ ਗਜ ਵਾਲੇ ਮਕਾਨ ਦੇ ਵਿੱਚ, ਮਤਲਬ ਠੀਕ ਠਾਕ ਹੁੰਦਾ ਹੈ ਪੰਜ ਸੌ ਗਜ ਵਾਲਾ ਮਕਾਨ, ਵੱਡੀ ਕੋਠੀ, ਸ਼ਾਹੀ ਘਰ, ਉਹਦੀ ਬੇਸਮੈਂਟ ਦੇ ਵਿੱਚ ਇੱਕ ਕਾਲ ਸੈਂਟਰ ਚੱਲਦਾ ਹੈ। ਉਸ ਕਾਲ ਸੈਂਟਰ ਦੇ ਉੱਤੇ ਬਕਾਇਦਾ ਤੌਰ 'ਤੇ ਕਾਰਵਾਈ ਹੁੰਦੀ ਆ ਤੇ ਉਸ ਕਾਰਵਾਈ ਨੂੰ ਜਿਹੜੀ ਮਹਿਲਾ ਇੰਸਪੈਕਟਰ ਵੱਲੋਂ ਕੀਤਾ ਜਾਂਦਾ, ਉਹ ਕਹਿੰਦੀ ਜਦੋਂ ਮੈਂ ਇਹਨਾਂ ਕਾਲ ਸੈਂਟਰ ਨੂੰ ਚਲਾਉਣ ਵਾਲਿਆਂ ਨੂੰ ਗ੍ਰਿਫਤਾਰ ਕੀਤਾ ਕਿ ਲੈਣ ਦੇਣ 'ਚ ਧੋਖਾਧੜੀ ਕਰਦੇ ਸੀ, ਲੋਕਾਂ ਨੂੰ ਠੱਗੀਆਂ ਲਾਉਂਦੇ ਸੀ, ਉਹ 'ਚ ਕਹਿੰਦੀ ਹਰਜੋਤ ਬੈਂਸ ਹੋਰਾਂ ਦਾ ਨਾਮ ਗੂੰਜ ਗਿਆ ਤੇ ਕਹਿੰਦੀ ਮੇਰੇ ਤੇ ਉਹਨਾਂ ਦੀ ਧਰਮ ਪਤਨੀ ਇਹ ਸਾਰੇ ਮਾਮਲਿਆਂ ਨੂੰ ਲਾਂਭੇ ਕਰਨ ਦੇ ਲਈ ਦਬਾਅ ਬਣਾ ਰਹੀ ਸੀ, ਇਸ ਲਈ ਮੈਂ ਕਹਿੰਦੀ ਸਾਰੀ ਸ਼ਿਕਾਇਤ ਚੱਕ ਕੇ ਡੀਜੀਪੀ ਸਾਹਿਬ ਨੂੰ ਕਰਤੀ। ਬਿਲਕੁਲ ਜੀ, ਮੋਹਾਲੀ ਦਾ ਸੈਕਟਰ ਇੱਕ ਸੌ ਅੱਠ, ਇੱਕ ਸੌ ਅੱਠ ਦੀ ਇੱਕ ਪੰਜ ਸੌ ਗਜ ਦੀ ਕੋਠੀ ਅਜੇ ਪੂਰੀ ਤਰ੍ਹਾਂ ਬਣੀ ਵੀ ਨਹੀਂ, ਉਹਦੀ ਬੇਸਮੈਂਟ ਦੇ ਵਿੱਚ ਇੱਕ ਕਹਿੰਦੇ ਜਾਲੀ ਫਰਜ਼ੀ ਕਾਲ ਸੈਂਟਰ ਚੱਲ ਰਿਹਾ। ਉਸ ਮਾਮਲੇ ਦੇ ਵਿੱਚ ਮਹਿਲਾ ਇੰਸਪੈਕਟਰ ਸੀ ਜਿਹੜੀ ਸੈਕਟਰ ਛਿਹੱਤਰ ਦੀ ਸਾਈਬਰ ਸੈੱਲ ਦੀ ਇੰਚਾਰਜ ਹੈ ਨਾ, ਇੰਸਪੈਕਟਰ ਅਮਨਜੋਤ ਕੌਰ, ਉਹਨੇ ਇਹ ਸਾਰੇ ਘਟਨਾਕ੍ਰਮ ਦੇ ਵਿੱਚ, ਕਿਉਂਕਿ ਉਹਨੇ ਬੰਦੇ ਗ੍ਰਿਫਤਾਰ ਕੀਤੇ ਬਕਾਇਦਾ, ਉਹ ਗ੍ਰਿਫਤਾਰੀ ਪਾਈ ਉਹਨਾਂ ਆਰੋਪੀਆਂ ਦੀ ਸਾਰਿਆਂ ਦੀ, ਤੇ ਉਹ ਤੋਂ ਬਾਅਦ ਉਸ ਨੇ ਇਸ ਪਹਿਲੂ ਦੇ ਉੱਤੇ ਸ਼ਿਕਾਇਤ ਡੀਜੀਪੀ ਨੂੰ ਭੇਜੀ ਚਾਰ ਪੰਨਿਆਂ ਦੀ। ਚਾਰ ਪੰਨਿਆਂ 'ਚ ਉਹਨੇ ਹਵਾਲਾ ਦਿੱਤਾ ਕਿ ਵੀ ਆ ਸੌ ਕਰੋੜ ਦਾ ਲੈਣ ਦੇਣ ਹੋਇਆ ਤੇ ਉਹ ਧਿਰਾਂ ਜਿਹੜੀਆਂ ਮੈਂ ਗ੍ਰਿਫਤਾਰ ਕੀਤੀਆਂ ਇਸ ਕਾਲ ਸੈਂਟਰ ਦੇ ਮਾਲਕ ਜਾਂ ਉਹਦੇ ਹੋਰ ਸਾਥੀਆਂ ਨੂੰ, ਉਹ ਕਹਿੰਦੇ ਆ ਕਿ ਸਾਡਾ ਤਾਂ ਜੀ Punjab ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨਾਲ ਬਹੁਤ ਨੇੜਲਾ ਸੰਬੰਧ ਹੈ, ਅਸੀਂ ਉਹਨੂੰ ਫੰਡਿੰਗ ਕਰਦੇ ਹਾਂ, ਚੋਣ ਫੰਡ ਦਿੰਦੇ ਹਾਂ, ਸਾਰਾ ਕੁਝ ਕਰਦੇ ਹਾਂ ਤੇ ਸਾਡਾ ਤਾਂ ਸਾਥੀ ਆ, ਸੌ ਕਰੋੜ ਦਾ ਲੈਣ ਦੇਣ ਦੇ ਵਿੱਚ ਉਹਨਾਂ ਦਾ ਨਾਮ ਗੂੰਜਦਾ। ਤੇ ਬੀਬੀ ਕਹਿੰਦੀ, ਮਹਿਲਾ ਇੰਸਪੈਕਟਰ ਕਹਿੰਦੀ ਕਿ ਜੀ ਮੈਂ ਜਦੋਂ ਕਾਰਵਾਈ ਕਰ ਰਹੀ ਸੀ ਤਾਂ ਉਹ ਝੜੀਕਾ ਉਡਾਇਆ ਜਾ ਰਿਹਾ ਸੀ, ਮੈਨੂੰ ਕਾਰਵਾਈ ਤੋਂ ਇਸ ਮਸਲੇ ਤੋਂ ਦੂਰ ਰਹਿਣ ਦੀ ਹਦਾਇਤ ਕੀਤੀ ਜਾ ਰਹੀ ਸੀ। ਉਹ 'ਚੋਂ ਫਿਰ ਹਰਜੋਤ ਬੈਂਸ ਹੋਰਾਂ ਦੀ ਧਰਮ ਪਤਨੀ ਜਿਹੜੀ ਆਈਪੀਐਸ ਅਧਿਕਾਰੀ ਮੋਹਾਲੀ ਦੇ ਵਿੱਚ ਐਸਪੀ ਹੈ ਜੋਤੀ ਯਾਦਵ, ਉਹਦਾ ਜ਼ਿਕਰ ਕਰਦੀ ਹੈ। ਸੋ ਇਹ ਸ਼ਿਕਾਇਤ ਜਦੋਂ ਡੀਜੀਪੀ ਕੋਲ ਪਹੁੰਚੀ ਸੀ, ਆਪਾਂ ਉਸ ਦਿਨ ਵੀ ਜ਼ਿਕਰ ਕਰ ਰਹੇ ਸੀ ਕਿ ਡੀਜੀਪੀ ਨੇ ਕਹਿੰਦੇ ਪੂਰਾ ਮਾਮਲਾ ਮੁੱਖ ਮੰਤਰੀ bhagwant mann ਦੇ ਧਿਆਨ 'ਚ ਵੀ ਲਿਆ ਦਿੱਤਾ। ਡੀਜੀਪੀ ਨੇ ਮੋਹਾਲੀ ਨਾਲ ਸੰਬੰਧਿਤ ਪੁਲਿਸ ਅਧਿਕਾਰੀਆਂ ਨੂੰ ਤਲਬ ਕਰਕੇ ਇਕੱਲਿਆਂ ਤੋਂ ਵਨ ਟੂ ਵਨ ਵੀ ਪੁੱਛਗਿੱਛ ਕਰ ਲਈ ਹੈ ਤੇ ਇਕੱਠਿਆਂ ਇਕੱਠਿਆਂ ਬਿਠਾ ਕੇ ਕਹਿੰਦੇ ਝਾੜ ਝੰਬੀ ਹੋ ਗਈ ਹੈ। ਇਹ ਸਾਰੀ ਪ੍ਰਕਿਰਿਆ ਦੇ ਦੌਰਾਨ ਇਹ ਵੀ ਸਵਾਲ ਉੱਠਣ ਲੱਗੇ ਕਿ ਮਹਿਲਾ ਇੰਸਪੈਕਟਰ ਨੂੰ ਕਿਸੇ ਦੀ ਸ਼ਹਿ ਹੈ ਜੀ, ਇਹ ਰਾਜਨੀਤਿਕ ਔਰ ਪ੍ਰਸ਼ਾਸਨਿਕ ਕੋਈ ਪੈਂਤੜੇਬਾਜ਼ੀ ਆ, ਪੁਲਿਸ ਦੇ ਅੰਦਰ ਇੱਕ ਗਰੋਹ ਚੱਲਦੇ ਨੇ ਜੀ, ਆਪਸ ਦੇ ਵਿੱਚ ਗਰੁੱਪ ਨੇ ਜੀ, ਉਹ ਗਰੁੱਪ ਇੱਕ ਗਰੁੱਪ ਨੂੰ ਦੂਏ ਨੂੰ ਠਿੱਬੀ ਲਾਉਣ ਨੂੰ ਫਿਰਦਾ ਜੀ, ਉਹ ਮਾਮਲਾ ਹੋ ਸਕਦਾ। ਇਹ ਮਹਿਲਾ ਇੰਸਪੈਕਟਰ ਦਾ ਆਪਣਾ ਕੋਈ ਪਹਿਲੂ ਹੋ ਸਕਦਾ ਜੀ, ਇਹ ਹਰਜੋਤ ਬੈਂਸ ਦਾ ਰਾਜਨੀਤਿਕ ਮਸਲਾ ਹੋ ਸਕਦਾ ਜੀ ਕਿ ਹਰਜੋਤ ਬੈਂਸ ਦਾਅਵੇਦਾਰ ਨੇ ਜੀ ਮੁੱਖ ਮੰਤਰੀ ਦੇ, ਇਸ ਲਈ ਉਹਨਾਂ ਨੂੰ ਢਾਹ ਲਾਈ ਜਾ ਰਹੀ ਹੈ ਜੀ। ਕਿੰਨੀਆਂ ਪਹਿਲੂਆਂ ਦੀਆਂ ਚਰਚਾਵਾਂ ਬਾਹਰ ਆਈਆਂ, ਪਰ ਅਗਲੀ ਨੇ ਲਿਖਤੀ ਸ਼ਿਕਾਇਤ ਕੀਤੀ ਹੈ ਤੇ ਲਿਖਤੀ ਸ਼ਿਕਾਇਤ ਦੇ ਹਵਾਲੇ ਨਾਲ ਲਿਖਤੀ ਕਾਰਵਾਈ ਕਰਨੀ ਪੈਣੀ ਸੀ। ਤੇ ਜੇ ਹੁਣ ਮੁੱਖ ਮੰਤਰੀ ਸਾਹਿਬ ਦੇ ਵੀ ਧਿਆਨ 'ਚ ਲਿਆ ਤਾਂ ਕੀ ਮੁੱਖ ਮੰਤਰੀ ਨੇ ਡੀਜੀਪੀ ਨੂੰ ਖੁੱਲ੍ਹੇ ਹੱਥ ਦੇ ਤੇ? ਕੀ ਇਸ ਨੂੰ ਸੱਚਮੁੱਚ ਇਹ ਵੀ ਮੰਨਿਆ ਜਾਵੇ ਇਹਦੇ ਪਿੱਛੇ ਕੋਈ ਇਹ ਵੀ ਪਹਿਲੂ ਹੈ ਕਿ ਹਾਂ ਜਿਹੜੇ ਮੁੱਖ ਮੰਤਰੀ ਦਾਅਵੇਦਾਰ ਨੇ ਉਹਨਾਂ 'ਚ ਹਰਜੋਤ ਬੈਂਸ ਦਾ ਵੀ ਨਾਂ ਸੀ, ਇਸ ਲਈ ਉਹ ਵਿਕਟ ਡੇਗੀ ਜਾ ਰਹੀ ਹੈ? ਜਾਂ ਹਰਜੋਤ ਬੈਂਸ ਜਿਹੜੇ ਪਹਿਲਾਂ ਵੀ ਇੱਕ ਕੁੜੀ ਦੇ ਸੁਸਾਈਡ ਮਾਮਲੇ 'ਚ ਉਹਨਾਂ ਦਾ ਨਾਂ ਗੂੰਜਿਆ ਸੀ, ਉਸ ਤੋਂ ਬਾਅਦ ਵੀ ਉਸ ਮਸਲੇ 'ਤੇ ਕੋਈ ਪੈਰਵੀ ਨਹੀਂ ਹੋਈ, ਇਸ ਮਸਲੇ 'ਚ ਵੀ ਐਂ ਨਿਕਲਣਾ ਚਾਹੁੰਦੇ ਨੇ? ਤੇ Punjab ਦੇ ਲੋਕ ਚਾਹੁੰਦੇ ਨੇ ਵੀ ਜਿਵੇਂ ਪਹਿਲਿਆਂ ਦੀ ਅਸੀਂ ਕਹਿੰਦੇ ਆ ਪਿਛਲੀਆਂ ਘੁਟਾਲਿਆਂ ਵਾਲੇ ਮਾਮਲਿਆਂ 'ਚ ਜਾਂਚ ਹੋਵੇ, ਉਵੇਂ ਇਹਦੀ ਜਾਂਚ ਹੋਵੇ। ਤੇ ਚਲੋ ਜੀ, ਆਖਰ ਸਿੱਟ ਸਾਹਮਣੇ ਆਈ, ਤਿੰਨ ਮੈਂਬਰੀ ਸਿੱਟ ਇੱਕ ਸਾਹਮਣੇ ਆਈ ਜਿਹਦੇ ਵਿੱਚ ਬਕਾਇਦਾ ਮਤਲਬ ਨੁਮਾਇੰਦੇ ਪਾਏ ਗਏ ਕਿ ਹਾਂ ਜੀ ਅਸੀਂ ਇਹਦੇ ਵਿੱਚ ਤਿੰਨ ਮੈਂਬਰੀ ਸਿੱਟ ਬਣਾਤੀ ਹੈ ਤੇ ਉਹ ਸਿੱਟ ਜਾਂਚ ਕਰੂਗੀ। ਉਹਦੇ ਵਿੱਚ ਏਡੀਜੀਪੀ ਰੈਂਕ ਦੀ ਅਧਿਕਾਰੀ ਨੂੰ, ਉਹਦੇ ਵਿੱਚ ਫਿਰ ਇੱਕ ਆਈਜੀ ਰੈਂਕ ਦੀ ਅਧਿਕਾਰੀ ਨੂੰ, ਹੈ ਨਾ, ਇਸੇ ਤਰ੍ਹਾਂ ਇੱਕ ਮੋਹਾਲੀ ਦੇ ਐਸਐਸਪੀ, ਇਹ ਤਿੰਨ ਮੈਂਬਰੀ ਸਿੱਟ ਤਿਆਰ ਹੋ ਗਈ ਤੇ ਉਹ ਸਿੱਟ ਹੁਣ ਕਹਿੰਦੇ ਜੀ ਆਪਣੀ ਕਾਰਵਾਈ ਕਰੂਗੀ, ਜਾਂਚ ਕਰੂਗੀ, ਪੂਰੇ ਮਾਮਲੇ ਦੀ ਪੜਚੋਲ ਕਰੂਗੀ। ਉਹ ਪੜਚੋਲ ਜੋਤੀ ਯਾਦਵ ਤੋਂ ਸ਼ੁਰੂ ਹੋ ਕੇ ਕੀ ਹਰਜੋਤ ਬੈਂਸ ਤੱਕ ਜਾਊਗੀ ਜਾਂ ਹਰਜੋਤ ਬੈਂਸ ਤੋਂ ਸ਼ੁਰੂ ਹੋ ਕੇ ਜੋਤੀ ਯਾਦਵ ਤੱਕ ਜਾਊਗੀ, ਪਰ ਇਸ ਮਾਮਲੇ ਦੀ ਹੁਣ ਜਾਂਚ ਹੋਣੀ ਹੈ ਜੀ। ਬਕਾਇਦਾ ਤਿੰਨ ਮੈਂਬਰੀ ਸਿੱਟ ਡੀਜੀਪੀ Punjab ਵੱਲੋਂ ਗੌਰਵ ਜਾਦਵ ਹੋਰਾਂ ਵੱਲੋਂ ਬਣਾ ਦਿੱਤੀ ਗਈ ਹੈ ਤੇ ਕਹਿੰਦੇ ਇਹਦੇ ਨਾਲ ਹਰਜੋਤ ਬੈਂਸ ਤੇ ਜੋਤੀ ਯਾਦਵ ਦੀਆਂ ਮੁਸ਼ਕਲਾਂ ਵੀ ਵਧ ਗਈਆਂ, ਜਦੋਂ ਕਿ ਹਰਜੋਤ ਬੈਂਸ ਨੇ ਕਿਹਾ ਕਿ ਇਹ ਸਾਰਾ ਝੂਠ ਹੈ, ਇਹ ਝੂਠ ਦਾ ਪਲੰਦਾ, ਮੈਂ ਇਸ ਮਹਿਲਾ ਇੰਸਪੈਕਟਰ ਤੇ ਜਲਦੀ ਉਹ ਮਾਣਹਾਨੀ ਦਾ ਕੇਸ ਕਰੂੰਗਾ, ਉਹਨਾਂ ਨੇ ਦਾਅਵਾ ਕੀਤਾ। ਤੇ ਪਰ ਮੁਸ਼ਕਲਾਂ ਜ਼ਰੂਰ ਵਧ ਗਈਆਂ ਰਾਜਨੀਤਿਕ ਤੌਰ ਦੇ ਉੱਤੇ। ਜਿਵੇਂ ਆਪਾਂ ਗੱਲ ਕਰਦੇ ਹਾਂ ਨਾ, ਜਦੋਂ ਉਂਗਲ ਉੱਠਦੀ ਹੈ ਫਿਰ ਸਵਾਲ ਵੱਡਾ ਹੁੰਦਾ। ਚਲੋ, ਸਵਾਲ ਤਾਂ ਇਹ ਵੀ ਵੱਡਾ ਕਹਿੰਦੇ ਜੀ ਕਿ ਹੁਣ ਕੇਂਦਰ ਸਰਕਾਰ ਨੇ ਦੇਸ਼ ਭਰ ਦੇ ਬਜ਼ੁਰਗਾਂ ਨੂੰ ਤੇ ਜਿਨ੍ਹਾਂ ਦੇ ਘਰਾਂ 'ਚ ਬਜ਼ੁਰਗ ਹੈਗੇ ਉਹਨਾਂ ਪਰਿਵਾਰਾਂ ਨੂੰ ਖੁਸ਼ ਕਰਨ ਦਾ ਹੀਲਾ ਕੱਢਿਆ। ਵੈਸੇ ਇਹ ਬੁਨਿਆਦੀ ਹੱਕ ਬਣਦਾ ਕਿ ਸਿੱਖਿਆ ਤੇ ਸਿਹਤ ਮਾਮਲੇ 'ਚ ਜੋ ਕਰਨਾ ਕਰੋ, ਇਸ ਮਾਮਲੇ ਦੇ ਉੱਤੇ ਆ ਜਾਓ ਕਿ ਹਾਂ ਬਈ ਦੇਸ਼ ਨੂੰ ਸਿੱਖਿਆ ਪੱਧਰ ਤੇ ਤੇ ਸਿਹਤ ਮਾਮਲੇ ਦੇ ਵਿੱਚ ਅਸੀਂ ਪੈਰਾਂ ਸਿਰ ਕਰਨਾ ਆ। ਬਾਕੀ ਸਕੀਮਾਂ ਵਾਲੀਆਂ ਯੋਜਨਾ 'ਚੋਂ ਚਾਹੇ ਮੁਫਤ ਸ਼ਬਦ ਹਟਾ ਲਓ, ਪਰ ਇੱਥੇ ਕੰਮ ਹੋਣ ਦੀ ਲੋੜ ਹੈ। ਜੇ ਬੰਦਾ ਇਸ ਪੱਖੋਂ ਬੇਫਿਕਰ ਹੋਵੇ ਕਿ ਮੇਰੇ ਜਵਾਕਾਂ ਦੇ ਪੜ੍ਹਾਈ ਦਾ ਕੋਈ ਫਿਕਰ ਨਹੀਂ ਤੇ ਉਹ ਸਰਕਾਰੀ ਪੱਧਰ ਇੰਨਾ ਵਧੀਆ ਹੋਵੇ ਤੇ ਇਸੇ ਤਰ੍ਹਾਂ ਸਰਕਾਰੀ ਹਸਪਤਾਲਾਂ 'ਚ ਇਲਾਜ ਇੰਨਾ ਵਧੀਆ ਹੋਵੇ, ਫਿਰ ਆਹ ਪ੍ਰਾਈਵੇਟ ਦੁਕਾਨਾਂ ਦੀ ਲੋੜ ਨਾ ਹੋਵੇ। ਚਲੋ ਹੁਣ ਚਾਹੇ ਉਹ ਪ੍ਰਾਈਵੇਟ 'ਚ ਆ ਚਾਹੇ ਸਰਕਾਰੀ 'ਚ ਆ, ਕਹਿੰਦੇ ਜੀ ਦੇਸ਼ ਭਰ ਦੇ ਜਿਹੜੇ ਸੱਤਰ ਸਾਲਾਂ ਸੱਤਰ ਪਲੱਸ ਵਾਲੇ ਬਜ਼ੁਰਗ ਨੇ ਉਹਨਾਂ ਦੇ ਲਈ ਕੇਂਦਰ ਨੇ ਫੈਸਲਾ ਕੀਤਾ ਕਿ ਵੀ ਪੰਜ ਲੱਖ ਤੱਕ ਦਾ ਇਲਾਜ ਮੁਫਤ ਹੋਏਗਾ, ਚਾਹੇ ਉਹ ਆਰਥਿਕ ਤੌਰ ਤੇ ਕਮਜ਼ੋਰ ਪਰਿਵਾਰ 'ਚ ਹੋਵੇ, ਚਾਹੇ ਉਹ ਕਿਸੇ ਅਮੀਰ ਪਰਿਵਾਰ 'ਚ ਹੋਵੇ, ਚਾਹੇ ਉਹ ਐਸ ਸੀ ਬੀ ਸੀ ਭਾਈਚਾਰੇ 'ਚੋਂ ਆਉਂਦਾ ਹੋਵੇ, ਚਾਹੇ ਉਹ ਜਨਰਲ ਕੈਟਾਗਰੀ 'ਚੋਂ ਆਉਂਦਾ ਹੋਵੇ, ਚਾਹੇ ਉਹ ਕਿਸੇ ਕਿਸੇ ਵੀ ਸੂਬੇ 'ਚੋਂ ਆਉਂਦਾ ਹੋਵੇ, ਭਾਰਤ ਦਾ ਨਾਗਰਿਕ ਹੋਵੇ, ਸੱਤਰ ਸਾਲ ਤੋਂ ਉਮਰ ਵੱਧ ਹੋਵੇ, ਚਾਹੇ ਉਹ ਸਰਕਾਰੀ ਨੌਕਰੀ ਤੋਂ ਰਿਟਾਇਰ ਹੋਵੇ, ਚਾਹੇ ਪੈਨਸ਼ਨ ਮਿਲਦੀ ਹੋਵੇ, ਚਾਹੇ ਆਪਣਾ ਬਿਜ਼ਨਸ ਰਿਹਾ ਹੋਵੇ, ਆਮਦਨ ਉਹਦੇ ਕੋਲ ਜਿੰਨੀ ਮਰਜ਼ੀ ਹੋਵੇ, ਘੱਟ ਹੋਵੇ ਵੱਧ ਹੋਵੇ, ਇਹ ਪਹਿਲੂ ਨਹੀਂ। ਸੱਤਰ ਸਾਲ ਤੋਂ ਉੱਪਰ ਵਾਲੇ ਦੇਸ਼ ਦੇ ਹਰ ਬਜ਼ੁਰਗ ਨੂੰ ਆਯੁਸ਼ਮਾਨ ਯੋਜਨਾ ਤਹਿਤ ਕਹਿੰਦੇ ਜੀ ਪੰਜ ਲੱਖ ਤੱਕ ਦਾ ਇਲਾਜ ਮੁਫਤ। ਕੇਂਦਰ ਦੇ ਵਿੱਚ ਨਰਿੰਦਰ ਮੋਦੀ ਦੀ ਅਗਵਾਈ ਵਾਲੀ ਸਰਕਾਰ ਦੀ ਕੈਬਨਿਟ ਦੀ ਬੈਠਕ ਹੋਈ। ਉਸ ਬੈਠਕ ਦੇ ਵਿੱਚ ਇਹ ਫੈਸਲਾ ਹੋਇਆ ਕਿ ਭਾਰਤ ਦੇ ਵਿੱਚ ਕਰੀਬ ਕਰੀਬ ਛੇ ਕਰੋੜ ਅਜਿਹੇ ਬਜ਼ੁਰਗ ਨੇ ਜਿਨ੍ਹਾਂ ਦੀ ਉਮਰ ਸੱਤਰ ਪਲੱਸ ਹੈ, ਸੱਤਰ ਸਾਲ ਦੇ ਹੋ ਗਏ ਨੇ, ਤੇ ਇਹ ਯੋਜਨਾ ਉਹਨਾਂ ਸਾਰੇ ਛੇ ਕਰੋੜ ਬਜ਼ੁਰਗਾਂ ਦੇ ਲਈ ਹੈ ਜਿਹਦੇ ਨਾਲ ਸਿੱਧੇ ਸਾਢੇ ਚਾਰ ਕਰੋੜ ਦੇ ਕਰੀਬ ਪਰਿਵਾਰਾਂ ਨੂੰ ਫਾਇਦਾ ਹੋਣਾ। ਸੋ ਇਸ ਲਈ ਕਹਿੰਦੇ ਅਹਿਮ ਹੈ, ਚਾਰ ਸਾਢੇ ਚਾਰ ਕਰੋੜ ਪਰਿਵਾਰਾਂ ਦੇ ਛੇ ਕਰੋੜ ਬਜ਼ੁਰਗਾਂ ਦੇ ਲਈ ਇਹ ਰਾਹਤ ਭਰੀ ਖਬਰ ਹੈ ਕਿ ਕੇਂਦਰ ਦੀ ਇਹ ਯੋਜਨਾ ਦੇ ਤਹਿਤ ਹੁਣ ਪੰਜ ਲੱਖ ਤੱਕ ਦਾ ਆਯੁਸ਼ਮਾਨ ਕਾਰਡ ਦੇ ਤਹਿਤ ਇਲਾਜ ਮੁਫਤ ਹੋਏਗਾ। ਸੋ ਇਹਦੇ ਵਿੱਚ ਫਾਈਨੈਂਸ਼ਲੀ ਜਾਤ, ਧਰਮ, ਫਿਰਕਾ, ਭਾਸ਼ਾ, ਸੂਬਾ ਕੋਈ ਬੰਦਸ਼ ਨਹੀਂ ਹੈ। ਸੋ ਇਸ ਨੂੰ ਚੰਗੇ ਹੱਥੀਂ ਲਿਆ ਲੋਕਾਂ ਨੇ, ਦੇਸ਼ ਨੇ ਸਲਾਹਿਆ ਕਿ ਇਹ ਫੈਸਲਾ ਸਹੀ ਹੈ, ਜਦੋਂ ਕਿ ਬਜ਼ੁਰਗਾਂ ਨੂੰ ਇੱਕ ਹੋਰ ਛੂਟ ਸੀਗੀ ਸੀਨੀਅਰ ਸਿਟੀਜ਼ਨ ਨੂੰ ਕਿ ਉਹ ਰੇਲਵੇ ਦੇ ਵਿੱਚ ਉਹਨਾਂ ਨੂੰ ਛੂਟ ਮਿਲਦੀ ਸੀ, ਸ਼ਾਇਦ ਬੱਸ ਦੇ ਕਿਰਾਏ 'ਚ ਵੀ ਜਿਹੜੀਆਂ ਰਾਖਵੀਆਂ ਸੀਟਾਂ ਹੁੰਦੀਆਂ, ਜਿਵੇਂ ਰਿਜ਼ਰਵ ਸੀਟਾਂ ਬੁੱਕ ਹੁੰਦੀਆਂ, ਉਹਨਾਂ 'ਚ ਛੂਟ ਮਿਲਦੀ ਸੀ। ਪਰ ਰੇਲਵੇ ਵਾਲੀ ਛੂਟ ਸਰਕਾਰ ਨੇ ਖਤਮ ਕੀਤੀ ਤੇ ਉਹਨੂੰ ਮੁੜ ਕੇ ਬਹਾਲ ਨਹੀਂ ਕੀਤਾ, ਜਿਹਦੀ ਮੰਗ ਪੁਰਜੋਰ ਸਮੇਂ ਤੋਂ ਚੱਲਦੀ ਆ ਰਹੀ ਕਿ ਬਜ਼ੁਰਗਾਂ ਲਈ ਇੱਕ ਮਾਣ ਜਿਹੀ ਵਾਲੀ, ਸਨਮਾਨ ਜਿਹੀ ਵਾਲੀ ਗੱਲ ਹੁੰਦੀ ਹੈ, ਸਵਾਲ ਕਿਰਾਏ ਦਾ ਨਹੀਂ ਹੁੰਦਾ। ਪਰ ਸਿਹਤ ਤੇ ਸਿੱਖਿਆ ਦੇ ਮਾਮਲੇ 'ਚ ਸਰਕਾਰਾਂ ਗੌਰ ਕਰਨ ਕਿ ਇਹ ਸਰਕਾਰੀ ਢਾਂਚਾ ਇੰਨਾ ਮਜ਼ਬੂਤ ਹੋਵੇ ਤੇ ਉੱਥੇ ਸਿੱਖਿਆ ਤੇ ਸਿਹਤ ਮੁਫਤ ਹੋਵੇ ਤੇ ਬੰਦਾ ਜੇ ਇਸ ਤੋਂ ਬੇਫਿਕਰ ਹੋਵੇ, ਸ਼ਾਇਦ ਇਹਦੇ ਨਾਲ ਬੇਮਾਇਨੀ ਦਾ, ਭ੍ਰਸ਼ਟਾਚਾਰੀ ਦਾ, ਰਿਸ਼ਵਤਖੋਰੀ ਦਾ ਪੱਧਰ ਵੀ ਘੱਟ ਜਾਵੇ ਫਿਰ। ਸੋ ਇਸ ਪਹਿਲੂ ਤੇ ਸਰਕਾਰ ਦੀ ਆਹ ਫੈਸਲਾ ਕਿ ਸੱਤਰ ਸਾਲ ਤੋਂ ਵੱਧ ਉਮਰ ਵਾਲੇ ਬਜ਼ੁਰਗਾਂ ਨੂੰ ਆਯੁਸ਼ਮਾਨ ਯੋਜਨਾ ਤਹਿਤ ਪੰਜ ਲੱਖ ਤੱਕ ਦਾ ਇਲਾਜ ਮੁਫਤ ਮਿਲੇਗਾ, ਇਹ ਇਹਦੀ ਤਾਰੀਫ ਕੀਤੀ ਜਾ ਰਹੀ ਹੈ, ਇਹਨੂੰ ਸਲਾਹਿਆ ਜਾ ਰਿਹਾ, ਇਹ ਫੈਸਲਾ ਸਹੀ ਮੰਨਿਆ ਜਾ ਰਿਹਾ। ਪਰ ਕੁਝ ਲੋਕ ਇਸ ਨੂੰ ਚੋਣਾਂ ਦੇ ਨਾਲ ਜੋੜ ਕੇ ਵੀ ਦੇਖਦੇ ਨੇ ਜੀ ਕਿ ਹਰਿਆਣੇ 'ਚ ਚੋਣਾਂ ਨੇ। ਚਲੋ ਚੋਣਾਂ ਤਾਂ ਹੁੰਦੀਆਂ ਹੀ ਰਹਿਣੀਆਂ, ਪਰ ਸਰਕਾਰਾਂ ਨੇ ਕੁਝ ਫੈਸਲੇ ਤਾਂ ਲੈਣੇ ਆ। ਸੋ ਜੇ ਇਹ ਫੈਸਲਾ ਸੱਚਮੁੱਚ ਇਸ ਰੂਪ 'ਚ ਲਾਗੂ ਹੁੰਦਾ ਤਾਂ ਸ਼ਾਇਦ ਜਿਨ੍ਹਾਂ ਦੇ ਘਰਾਂ 'ਚ ਬਜ਼ੁਰਗ ਨੇ ਭਾਈ ਉਹਨਾਂ ਨੂੰ ਫਾਇਦਾ ਹੋ ਸਕਦਾ ਸੱਤਰ ਸਾਲ ਤੋਂ ਉੱਪਰ ਵਾਲਾ। ਚਲੋ ਸਾਡੇ ਘਰਾਂ 'ਚ ਅਜੇ ਸੱਤਰ ਸਾਲ ਤੋਂ ਵੱਧ ਉਮਰ ਵਾਲਾ ਕੋਈ ਨਹੀਂ ਹੈਗਾ, ਪਰ ਜਿਨ੍ਹਾਂ ਘਰਾਂ 'ਚ ਹੈਗੇ ਨੇ ਉਹਨਾਂ ਦੇ ਲਈ ਰਾਹਤ ਵਾਲੀ ਖਬਰ ਹੈ, ਖਾਸ ਕਰਕੇ ਆਮ ਵਰਗ, ਮਿਡਲ ਕਲਾਸ ਜਾਂ ਗਰੀਬ ਤਬਕਾ, ਉਹਦੇ ਲਈ ਇਹ ਰਾਹਤ ਵਾਲੀ ਖਬਰ ਹੈ। ਚਲੋ ਜਾਂਦੇ ਜਾਂਦੇ ਇੱਕ ਅਹਿਮ ਪਹਿਲੂ ਤੇ ਵੀ ਗੌਰ ਕਰ ਜਾਈਏ। Punjab ਦੇ ਵਿੱਚ ਲਗਾਤਾਰ ਇਸ ਗੱਲ ਦੀ ਚਰਚਾ ਹੁੰਦੀ ਜਾ ਰਹੀ ਹੈ ਕਿ ਬਈ ਚੋਣਾਂ ਕਰਾਊਗੀ ਵੀ ਸਰਕਾਰ ਕਿ ਨਹੀਂ। ਵੈਸੇ ਤਾਂ ਜਿਮਨੀ ਚੋਣਾਂ ਲਟਕ ਰਹੀਆਂ, ਉਹ ਹਰਿਆਣੇ ਨਾਲ ਨਹੀਂ ਹੋਈਆਂ, ਹੁਣ ਮਹਾਰਾਸ਼ਟਰ ਨਾਲ ਹੋਣਗੀਆਂ। ਪਰ ਇੱਧਰ Punjab ਦੇ ਵਿੱਚ ਪੰਚਾਇਤੀ ਤੇ ਨਗਰ ਨਿਗਮ ਚੋਣਾਂ ਦਾ ਮਸਲਾ ਵੀ ਬਣਿਆ ਹੋਇਆ। ਸਰਕਾਰ ਅਦਾਲਤ ਦੇ ਵਿੱਚ ਇਸ ਮਾਮਲਿਆਂ ਤੇ ਪਟੀਸ਼ਨਾਂ ਦਾ ਸਾਹਮਣਾ ਕਰ ਰਹੀ ਆ। ਪਹਿਲਾਂ ਪੰਚਾਇਤਾਂ ਨੂੰ ਲੈ ਕੇ ਪਟੀਸ਼ਨ ਪਈ ਹੋਈ ਸੀ, ਹੁਣ ਮਲੇਰਕੋਟਲਾ ਦੇ ਇੱਕ ਬੇਅੰਤ ਸਿੰਘ ਹੋਰਾਂ ਨੇ ਨਗਰ ਨਿਗਮ ਨਗਰ ਕੌਂਸਲ ਨੂੰ ਲੈ ਕੇ ਪਟੀਸ਼ਨ ਪਾਈ ਆ। ਸੋ ਪੰਚਾਇਤ ਵਾਲੇ ਮਾਮਲੇ 'ਚ ਪਹਿਲਾਂ ਸਰਕਾਰ ਉੱਥੇ ਕਹਿੰਦੀ ਆ ਕਿ ਵੀ ਅਸੀਂ ਤਾਂ ਸਤੰਬਰ 'ਚ ਕਰਾ ਲੈਣੀ ਆ ਚੋਣਾਂ, ਬਕਾਇਦਾ Punjab ਦੇ ਐਡਵੋਕੇਟ ਜਨਰਲ ਵੱਲੋਂ ਸੁਨੇਹਾ ਲਾਇਆ ਜਾਂਦਾ। ਫਿਰ Punjab ਸਰਕਾਰ ਇਸ ਮਸਲੇ ਤੇ ਆਉਂਦੀ ਹੈ ਕਿ ਨਹੀਂ ਇਹ ਚੋਣਾਂ ਨਵੰਬਰ ਤੱਕ ਹੋ ਸਕਦੀਆਂ। ਫਿਰ ਕਹਿੰਦੇ ਜੀ ਸੁਨੇਹਾ ਦਿੱਤਾ ਜਾਂਦਾ ਐਡਵੋਕੇਟ ਜਨਰਲ ਨੂੰ ਕਿ ਭਾਈ ਹੁਣ ਦਰੁਸਤ ਕਰਾ ਲਓ, ਹੁਣ ਨਵੰਬਰ ਤੱਕ ਦੀ ਪ੍ਰਕਿਰਿਆ ਦੀ ਦੱਸੋ, ਉਹਦੇ ਲਈ ਜਾਣਕਾਰੀ ਦਿੱਤੀ ਜਾਂਦੀ ਹੈ। ਤੇ ਹੁਣ ਜਦੋਂ ਆ ਨਗਰ ਨਿਗਮ ਨਗਰ ਕੌਂਸਲ ਨੂੰ ਆਇਆ, ਝਾੜਾਂ ਫਿਰ Punjab ਸਰਕਾਰ ਨੂੰ ਪਈਆਂ ਕਿ ਭਾਈ ਲੰਮਾ ਸਮਾਂ ਹੋ ਗਿਆ, ਹੈਂ ਸਮਾਂ ਹੱਦ ਮੁੱਕਿਆਂ ਨੂੰ, ਤੁਸੀਂ ਚੋਣ ਕਰਾਉਣੀ ਹੈ ਕਿ ਨਹੀਂ? ਸਿੱਧਾ ਸਵਾਲ ਸੀ Punjab ਹਰਿਆਣਾ ਹਾਈ ਕੋਰਟ ਦਾ, Punjab ਸਰਕਾਰ ਨੂੰ ਸਿੱਧਾ ਸਵਾਲ ਸੀ ਕਿ ਨਗਰ ਨਿਗਮ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਕਰਾਉਣੀਆਂ ਕਿ ਨਹੀਂ ਕਰਾਉਣੀਆਂ, ਭਾਈ ਕਿੱਥੇ ਖੜੀ ਹੈ ਸਥਿਤੀ? ਤੇ Punjab ਸਰਕਾਰ ਕਹਿੰਦੀ ਜੀ ਅਸੀਂ ਲਿਖਤੀ ਜਵਾਬ ਦੇਵਾਂਗੇ, ਅਸੀਂ ਤਿਆਰੀ 'ਚ ਹਾਂ ਜੀ, ਕਾਰਵਾਈ ਚੱਲ ਰਹੀ ਹੈ ਜੀ, ਇਹਦੇ ਬਾਰੇ ਦਰੁਸਤ ਜਵਾਬ ਅਗਲੀ ਤਰੀਕ ਤੇ। ਸੋ ਜੀ ਤੇਈ ਸਤੰਬਰ ਅਗਲੀ ਤਰੀਕ ਪੈ ਗਈ। ਹੁਣ ਇਸ ਪਹਿਲੂ ਤੇ Punjab 'ਚ ਨਗਰ ਨਿਗਮ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ 'ਚ ਦੇਰੀ ਦੇ ਕਾਰਨ ਦਾ ਜਵਾਬ ਦੇਣ ਦੇ ਲਈ Punjab ਸਰਕਾਰ ਨੂੰ ਅਗਲੀ ਸੁਣਵਾਈ ਤੇ ਲਿਖਤੀ ਜਵਾਬ ਦੇਣ ਦੀ ਹਦਾਇਤ ਕੀਤੀ ਗਈ ਹੈ।
ਇਹ ਪਟੀਸ਼ਨ ਮਲੇਰਕੋਟਲਾ ਨਿਵਾਸੀ ਬੇਅੰਤ ਸਿੰਘ ਵੱਲੋਂ ਅ, ਅਦਾਲਤ 'ਚ ਦਾਖਲ ਕੀਤੀ ਗਈ ਸੀ, ਜਿਹਦੇ ਉੱਤੇ ਸੁਣਵਾਈ ਚੱਲ ਰਹੀ ਹੈ ਕਿ ਵੀ ਸਾਡੀਆਂ ਬਿਆਲੀ ਦੇ ਕਰੀਬ ਮਿਊਨਿਸਪਲ ਕੌਂਸਲਾਂ ਦੀਆਂ, ਨਗਰ ਨਿਗਮ ਦੀਆਂ, ਹੈ ਨਾ, ਨਵੇਂ ਬਣਿਆਂ ਦੀਆਂ, ਉਹਨਾਂ ਦੀਆਂ ਪੈਂਡਿੰਗ ਚੱਲੀਆਂ ਹੁੰਦੀਆਂ, ਲਟਕਦੀਆਂ ਹੁੰਦੀਆਂ। ਸੋ ਉਸ ਦੇ ਉੱਤੇ ਹੁਣ ਤੇਈ ਸਤੰਬਰ ਨੂੰ ਸੁਣਵਾਈ ਹੋਏਗੀ ਤੇ ਤੇਈ ਸਤੰਬਰ ਨੂੰ Punjab ਸਰਕਾਰ ਨੂੰ ਜਵਾਬ ਦੇਣਾ ਹੋਏਗਾ ਕਿ ਕਦੋਂ ਤੱਕ ਹੋਣਗੀਆਂ ਨਗਰ ਨਿਗਮ, ਨਗਰ ਕੌਂਸਲ ਚੋਣਾਂ। ਵੈਸੇ ਨਵੰਬਰ 'ਚ ਜੇ ਪੰਚਾਇਤੀ ਚੋਣਾਂ ਕਰਾਉਣੀਆਂ ਤਾਂ ਉਹਦੇ ਲਈ ਵੀ ਹੁਣ ਸਾਹਮਣੇ ਆਉਣਾ ਪੈਣਾ, ਪਰ ਕਦੋਂ ਤੱਕ ਭੱਜੇ ਭੱਜਣਗੀਆਂ ਸਰਕਾਰਾਂ ਤੋਂ, ਇਹ ਵੀ ਸਵਾਲ ਹੈ। ਤੁਸੀਂ ਵੇਖਦੇ ਰਹੋ global punjab tv. ਬਹੁਤ ਬਹੁਤ ਸ਼ੁਕਰੀਆ।